ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ।
ਅਸੀਂ ਵੀ ਠੀਕ ਠਾਕ, ਅਸੀਂ ਵੀ ਬਹੁਤ ਵਧੀਆ।
ਅੱਜ ਹੈਗਾ ਸਾਡਾ ਸਪੈਸ਼ਲ ਦਿਨ ਤੇ ਅੱਜ ਹੈਗੀ ਆ ਸਾਡੀ ਮੈਰਿਜ ਐਨੀਵਰਸਰੀ, ਚੌਥੀ ਮੈਰਿਜ ਐਨੀਵਰਸਰੀ।
ਮੈਰਿਜ ਐਨੀਵਰਸਰੀ। ਅੱਜ ਸਾਡੇ ਵਿਆਹ ਨੂੰ ਹੋਏ ਆ ਪੂਰੇ 4 ਸਾਲ।
4 ਸਾਲ। ਸੋ
4 ਸਾਲ ਹੋ ਗਏ ਮੈਨੂੰ ਇਹਨਾਂ ਨੂੰ ਝੇਲਦਿਆਂ ਨੂੰ।
ਸਭ ਨੂੰ ਪਤਾ ਕੌਣ ਕਿਹਨੂੰ ਝੇਲਦਾ।
ਪਰ ਇੱਕ ਗੱਲ ਹੈਗੀ ਆ, ਸਾਡੇ ਬਹੁਤ ਵਧੀਆ ਸਾਡੀ ਬੌਂਡਿੰਗ ਰਹੀ ਹੈ 4 ਸਾਲ ਚ। ਹਾਂ, ਲੜਾਈਆਂ ਵੀ ਬਹੁਤ ਹੋਈਆਂ, ਪਰ ਪਿਆਰ ਵੀ ਬਹੁਤ ਆ।
ਲੜਾਈਆਂ ਝਗੜੇ ਤੁਹਾਨੂੰ ਪਤਾ ਚੱਲਦੇ ਰਹਿੰਦੇ ਆ।
ਉਹ ਹਰ ਇੱਕ
ਕਿਹੜਾ ਘਰ ਆ, ਕਿਹੜੇ ਇਹੋ ਜਿਹੇ ਮੀਆਂ ਬੀਬੀ ਹੈਗੇ ਜਿਨ੍ਹਾਂ ਦੇ ਵਿੱਚ ਨਹੀਂ ਹੁੰਦੇ।
ਲੜਾਈ ਝਗੜਾ ਫਿਰ ਲੜਾਈ ਨਾ ਹੋਵੇ ਤੇ ਫਿਰ ਪਿਆਰ ਹੀ ਕਾਹਦਾ?
ਹਾਂ, ਤੇ ਗੱਲ ਹੈ।
ਹਾਂਜੀ।
ਬਾਕੀ ਇਹ ਹੈ ਕਿ ਔਖੇ ਸੌਖੇ ਕਰਕੇ 4 ਸਾਲ ਨਿਕਲ ਗਏ ਆ।
ਹੁਣ ਪੰਜਵਾਂ ਸਾਲ ਲੱਗਾ, ਇਹ ਵੀ ਵਾਹਿਗੁਰੂ ਦੀ ਮਿਹਰ ਨਾਲ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਿਹਰ ਨਾਲ ਬੜਾ ਵਧੀਆ ਜਾਊ।
ਜਿੰਨੀ ਉਮਰ ਹੀ ਵਧੀਆ ਭੋਗਣੀ ਆ ਬੰਦੇ ਨੇ, ਤੇ ਵਧੀਆ ਸਾਥ ਰਵੇ ਤੇ ਇੱਕ ਦੂਜੇ ਦੀਆਂ ਗੱਲਾਂ ਸੁਣਦੇ ਰਹੀਏ ਤੇ ਸੁਣਾਉਂਦੇ ਰਹੀਏ, ਇਹ ਵਧੀਆ ਰਹਿੰਦਾ।
ਬਾਕੀ ਹੁਣ ਅਸੀਂ ਚੱਲੇ ਆਂ, ਮੈਂ ਤੇ ਇਹਨਾਂ ਨੂੰ ਕਿਹਾ ਕਿ ਮੈਨੂੰ ਤੇ ਅੱਜ ਪਾਰਟੀ ਦਿਓ, ਤੇ ਇਹ ਕਹਿੰਦੇ ਕਿ ਚੱਲ ਚੱਲਦੇ ਆਂ, ਨਾਲੇ ਸਮਰੱਥ ਦਾ ਕੋਈ ਸਮਾਨ ਲਿਆਉਣਾ ਸੀ, ਉਹ ਵੀ ਲਿਆਨੇ ਆਂ। ਤੇ ਪਰ ਇਹ ਆ ਕਿ ਪਾਰਟੀ ਤੋਂ ਪਹਿਲੇ ਅਸੀਂ ਕਿਤੇ ਹੋਰ ਚੱਲੇ ਆਂ। ਚਲੋ ਅੱਜ ਤੁਹਾਨੂੰ ਵੀ ਦੱਸਦੇ ਆਂ ਕਿ ਅਸੀਂ ਸ਼ੂਟ ਕਿੱਥੇ ਕਰਦੇ ਆਂ, ਕਿਹਨਾਂ ਨਾਲ ਸ਼ੂਟ ਕਰਦੇ ਆਂ।
ਹਾਂ, ਚੱਲਦੇ ਆ।
ਵੈਸੇ ਤਾਂ ਤੁਹਾਨੂੰ ਪਤਾ ਹੀ ਆ ਉਹਨਾਂ ਦਾ, ਪਰ ਚਲੋ ਅੱਜ ਉਹਨਾਂ ਨਾਲ ਵੀ ਮਿਲਾਨੇ ਆਂ ਤੁਹਾਨੂੰ। ਚਲੋ ਫਿਰ ਚੱਲਦੇ ਆਂ।
ਲੈ ਕੇ ਉਹਨਾਂ ਨੂੰ ਨਾਲ।
ਹਾਂਜੀ, ਚਲੋ ਫਿਰ ਚੱਲਦੇ ਆਂ ਦੀਦੀ ਹੁਣਾਂ ਕੋਲ। ਚਲੋ ਫਿਰ, ਚਲੋ ਫਿਰ ਆਓ, ਮਿਲਾਨੇ ਤੁਹਾਨੂੰ ਦੀਦੀ।
ਬੱਲੇ ਬੱਲੇ, ਲਖਬੀਰ ਸਿੰਘ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਆਓ ਪੁੱਤ, ਆਓ ਪੁੱਤ।
ਸਤਿ ਸ਼੍ਰੀ ਅਕਾਲ ਬਾਬੂ ਜੀ।
ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਹੋਣ ਨਾਲੇ ਬਹੁਤ ਬਹੁਤ ਤੁਹਾਨੂੰ।
ਤੁਹਾਨੂੰ ਮੁਬਾਰਕਾਂ ਭਾਜੀ ਬਹੁਤ ਬਹੁਤ।
ਵਿਆਹ ਦੀਆਂ ਬਹੁਤ ਬਹੁਤ ਵਧਾਈਆਂ, ਚਲੋ।
ਤੁਹਾਨੂੰ ਵਧਾਈਆਂ ਭਾਈ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ, ਠੀਕ ਠਾਕ।
ਸਭ ਠੀਕ ਠਾਕ ਆ ਪੁੱਤ, ਤੁਸੀਂ ਸੁਣਾਓ?
ਅਸੀਂ ਇਹਨਾਂ ਨਾਲ ਕੰਮ ਕਰਦੇ, ਇਹਨਾਂ ਨਾਲ ਮਿਲਾਉਣਾ ਸੀ ਤੁਹਾਨੂੰ ਮੈਂ ਦੱਸਿਆ ਸੀ ਕਿ
ਵੈਸੇ ਤੇ ਸਾਡੀ ਪਛਾਣ ਤੇ ਭਾਈ ਹੋਣਾਂ ਨੇ ਕਰਾਈ ਆ, ਤੁਸੀਂ ਤਾਂ ਇਹਨਾਂ ਨੂੰ ਜਾਣਦੇ ਹੋ ਚੰਗੀ ਤਰ੍ਹਾਂ। ਤੇ
ਪਰ ਆਪਾਂ ਕਿਹਾ ਚਲੋ ਅੱਜ ਵਲੌਗ 'ਚ ਵੀ ਅਸੀਂ ਦੀਦੀ ਨਾਲ ਤੁਹਾਨੂੰ ਮਿਲਾ ਦਿੰਦੇ ਆਂ। ਤੇ ਅਸੀਂ ਇਹਨਾਂ ਘਰ ਆਏ ਸੀ ਸ਼ੂਟ ਕਰਨ, ਤੇ ਸ਼ੂਟ ਵੀ ਕਰ ਲਿਆ, ਤੇ ਹੁਣ ਮੈਂ ਕਿਹਾ ਚਲੋ ਵਲੌਗ ਵੀ ਬਣਾ ਲੈਂਦੇ ਆਂ।
ਵਧੀਆ ਕੀਤਾ ਕਿ ਵਧੀਆ ਕੀਤਾ।
ਲਖਬੀਰ, ਵਿਆਹ ਨੂੰ ਕਿੰਨਾ ਚਿਰ ਹੋ ਗਿਆ?
ਵਿਆਹ ਨੂੰ ਭਾਜੀ 4 ਸਾਲ ਹੋ ਗਏ ਆ।
4 ਸਾਲ ਹੋ ਗਏ ਆ।
ਹੋ ਹੀ ਗਏ ਖਿੱਚ ਧੂ ਕੇ ਪੂਰੇ 4 ਸਾਲ।
ਨਹੀਂ।
ਉਹਨਾਂ ਸਾਰੇ ਭੈਣ ਭਰਾਵਾਂ ਨੂੰ 4 ਸਾਲ ਦਾ ਸਫ਼ਰ ਤੁਹਾਡਾ ਕਿੱਦਾਂ ਦਾ ਰਿਹਾ? ਵਧੀਆ ਰਿਹਾ ਕੀ?
ਮਤਲਬ, ਹਾਂ।
ਕੀ ਹੋਇਆ?
ਨਹੀਂ, ਲੜਾਈਆਂ ਬੜੀਆਂ ਹੋਈਆਂ, ਪਰ ਇਹ ਹੈ ਕਿ ਵਧੀਆ ਰਿਹਾ ਕਿ ਉਹ ਲੜਾਈ ਹੋ ਜਾਣੀ, ਮੰਨ ਵੀ ਜਾਣਾ ਬਾਅਦ ਚ, ਤੇ ਵਧੀਆ ਰਿਹਾ।
ਲੜਾਈਆਂ ਚਲੋ, ਐਕਸਪੀਰੀਅੰਸ ਸਾਡਾ ਤੇ ਵਧੀਆ ਰਿਹਾ।
ਲਖਬੀਰ, ਦੀਪ ਨੇ ਤਾਂ ਦੱਸਤਾ ਕਿ ਅਸੀਂ ਲੜ ਕੇ ਫੇਰ ਸੁਲ੍ਹਾ ਕਰ ਲੈਂਦੇ ਆਂ। ਸੁਲ੍ਹਾ ਹੁੰਦੀ ਵੀ ਹੈ ਕਿ ਜਾਣ ਕੇ ਝੂਠ ਬੋਲੀ ਜਾਂਦੀ ਹੈ?
ਨਹੀਂ, ਕਈ ਵਾਰੀ ਸੁਲ੍ਹਾ ਛੇਤੀ ਹੋ ਜਾਂਦੀ ਆ। ਅੱਛਾ। ਕਈ ਵਾਰੀ ਥੋੜਾ ਟਾਈਮ ਲੱਗਦਾ। ਬਾਕੀ ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਐਕਸਪੀਰੀਅੰਸ ਜ਼ਿਆਦਾ ਵਾ ਸਾਡੇ ਨਾਲੋਂ।
ਨਹੀਂ, ਸਾਡੇ ਵਿੱਚ ਤੇ ਤੁਹਾਡੇ 'ਚ ਫਰਕ ਬੜਾ ਸੀਗਾ।
ਬਿਲਕੁਲ ਬਿਲਕੁਲ ਸਹੀ ਗੱਲ ਆ ਭਾਜੀ।
ਹੁਣ ਤੁਹਾਡੇ ਜਿੱਡੇ ਤੇ ਸਾਡੇ ਬੱਚੇ ਹੋ ਗਏ ਆ।
ਜਦੋਂ ਸਾਡੀ ਲੜਾਈ ਹੁੰਦੀ ਆ ਤੇ ਸਾਡੀ ਨੋਕ ਝੋਕ ਏਦਾਂ ਹੋਣੀ ਕਿ ਜਿੱਦਾਂ ਆਪਾਂ ਦੋਨੇ ਵਕੀਲ ਆ, ਜਿੱਦਾਂ ਵਕੀਲ ਕੋਰਟਾਂ 'ਚ ਲੜਦੇ ਆ, ਆਪਾਂ ਏਦਾਂ ਹੀ ਲੜਦੇ ਆ।
ਅੱਛਾ, ਫਿਰ ਘਰੇ ਕੋਰਟ ਬਣਾ ਲੈਂਦੇ ਸੀਗੇ।
ਬਸ ਫਿਰ
ਕੋਰਟ ਵਾਲਾ ਚਾਅ ਜਿਹੜਾ ਘਰੇ ਪੂਰਾ ਕਰ ਲਈਦਾ।
ਕੋਰਟ ਜਾਣ ਦੀ ਲੋੜ ਨਹੀਂ ਪਈ। ਘਰੇ ਨਿਬੜ ਗਿਆ।
ਬਿਲਕੁਲ ਬਿਲਕੁਲ।
ਇਹ ਤੇ ਗੱਲ ਹੈ।
ਏਦਾਂ ਭਾਜੀ ਟਾਈਮ ਨਿਕਲ ਜਾਂਦਾ ਵਾ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਕੋਰਟ 'ਚ ਗਿਆ ਪੁੱਤ ਕੰਮ ਬੜੇ ਔਖੇ ਹੁੰਦੇ ਨੇ, ਜਿਹੜੇ ਘਰ ਨਿਬੜ ਜਾਣ ਉਹ ਚੰਗੇ।
ਬਿਲਕੁਲ ਬਿਲਕੁਲ ਸਹੀ ਗੱਲ ਜੀ, ਇਹ ਗੱਲ ਤੇ ਹੈ।
ਮਹਾਰਾਜ ਭਰਾ ਕੋਰਟਾਂ ਦੇ ਚੱਕਰ 'ਚ ਨਾ ਕਿਸੇ ਨੂੰ ਪਾਏ। ਤੇ ਬਾਕੀ ਇਹ ਆ ਵੀ
ਪਰ ਭਾਜੀ, ਜਿੱਦਾਂ ਮੈਂ ਇੱਥੇ ਨੌਕਰੀ ਕਰਦੀ ਸੀ ਨਾ, ਤੇ ਆਪਾਂ ਕਹਿੰਦੇ ਸੀ ਕਿ ਲੋਕਾਂ ਨੂੰ ਕੋਰਟਾਂ ਦੇ ਚੱਕਰ ਪਈ ਜਾਣ ਕਿ ਸਾਡੇ ਵੀ ਚੱਲੀ ਜਾਊਗਾ ਕੰਮ।
ਉਹ ਤੁਸੀਂ
ਇਹੋ ਹੀ ਚਾਹੁੰਦੇ ਆ।
ਜੀ।
ਲਮਕਾਈ ਜਾਓ, ਲਮਕਾਈ ਜਾਓ।
ਇਹਦਾ ਮਤਲਬ ਤੁਸੀਂ ਫਿਰ ਭਾਰੀ ਖੜੀ ਕਰਕੇ ਰੱਖਦੇ ਸੀ ਵੀ ਕੋਈ ਨਾ ਕੋਈ ਹੁੰਦਾ ਰਹੇ ਲੜਾਈ ਝਗੜਾ ਤੇ ਸਾਡੇ ਕੋਲ ਹੁੰਦੇ ਰਹੇ।
ਪਰ ਹੁਣ ਜਿੱਦਾਂ ਹੁਣ ਛੱਡਤੀ ਹੈ ਪ੍ਰੈਕਟਿਸ, ਹੁਣ ਚਲੋ ਕੋਈ ਵੀ ਇਹ ਜਾਂਦੇ ਆ। ਸਾਨੂੰ ਤੇ ਇਹ ਕਿ ਚਲੋ ਸਾਨੂੰ ਕੇਸ ਆ ਜਾਊਗਾ ਕਿ ਲੋਕੀ ਲੜਨ ਸਾਡੇ ਨਾਲ।
ਦੇਖੋ ਭਾਜੀ, ਜਿਹਦੀ ਰੋਜੀ ਰੋਟੀ ਆ, ਉਹਨੇ ਤੇ ਉਧਰ ਨੂੰ ਸੋਚਣਾ।
ਹਾਂ, ਬਿਲਕੁਲ ਜੀ, ਬਿਲਕੁਲ, ਬਿਲਕੁਲ।
ਤੇ ਦੁਕਾਨਦਾਰ ਨੇ ਕਹਿਣਾ ਵੀ ਸਾਡੇ ਕੋਲ ਕਸਟਮਰ ਆਵੇ।
ਹਾਂਜੀ ਹਾਂਜੀ।
ਤੇ ਵਕੀਲਾਂ ਨੇ ਕਹਿਣਾ ਵੀ ਕੋਈ ਨਾ ਕੋਈ ਕਲਾਇੰਟ ਤੁਰਿਆ ਰਵੇ, ਰੋਜੀ ਰੋਟੀ ਤੇ ਰਹਿਣਾ।
ਜੋ ਜੋ ਕਿਸੇ ਦੀ ਪੁੱਤ ਨੌਕਰੀ ਆ, ਉਹ ਕੰਮ ਕਰਨਾ ਕਿਸੇ ਨੇ।
ਬਿਲਕੁਲ।
ਜਿੱਦਾਂ ਡਾਕਟਰ ਡਾਕਟਰ ਨੂੰ ਪੁੱਛਦੇ ਆ ਨਾ ਵੀ ਐਰਕਾ ਸੀਜ਼ਨ ਕਿੱਦਾਂ ਦਾ ਰਿਹਾ।
ਹਾਂਜੀ ਹਾਂਜੀ।
ਮਤਲਬ ਐਂ ਹੁਣ ਝੋਨੇ ਦਾ ਸੀਜ਼ਨ ਵਾ, ਤੇ ਹੁਣ ਜਿਸ ਤਰ੍ਹਾਂ ਜ਼ਿਮੀਂਦਾਰ ਅਸੀਂ ਆਪਸ ਵਿੱਚ ਗੱਲ ਕਰਦੇ ਆ ਵੀ ਯਾਰ ਫਸਲ ਬੜੀ ਵਧੀਆ ਵਾ ਏਦਾਂ, ਉਹ ਵੀ ਕਰਦੇ ਆ ਵੀ ਲੋਕਾਂ ਨੂੰ ਐਰਕਾ ਬਿਮਾਰੀ ਬਮੂਰੀ ਪਈ ਆ ਕਿ।
ਸਹੀ ਗੱਲ, ਸਹੀ ਗੱਲ।
ਕਰਜ਼ਾ ਕੁਰਜ਼ਾ ਕਰਨਗੇ ਚੁੱਕੇ ਕਿ ਨਹੀਂ?
ਬਿਲਕੁਲ ਬਿਲਕੁਲ।
ਤੇ ਚਲੋ ਵਧੀਆ ਗੱਲ ਆ ਭਰਾ, ਚੰਗਾ ਵਧੀਆ ਸਫ਼ਰ ਲੰਘਿਆ ਤੁਹਾਡਾ।
ਹਾਂਜੀ ਹਾਂਜੀ।
ਤੇ ਮਹਾਰਾਜ ਚੜ੍ਹਦੀ ਕਲਾ ਰੱਖੇ ਤੁਹਾਨੂੰ।
ਬਿਲਕੁਲ ਭਾਜੀ।
ਏਦਾਂ ਹੀ ਚੰਗਾ ਚੰਗਾ ਹੀ ਲੱਗਦਾ।
ਬਾਕੀ ਹੁਣ ਜਦੋਂ ਚਾਰ ਭਾਂਡੇ ਹੋਣ ਘਰ ਦੇ ਵਿੱਚ, ਤੁਹਾਨੂੰ ਪਤਾ ਵੀ ਖੜਕਦੇ ਤੇ ਹੈ ਹੀ ਆ।
ਖੜਕਦੇ ਤੇ ਹੈ ਹੀ ਆ।
ਠੀਕ ਹੈ ਕਿ ਨਹੀਂ? ਤੇ ਖੜਕਣੇ ਵੀ ਚਾਹੀਦੇ ਆ।
ਬਿਲਕੁਲ ਭਾਜੀ, ਪਤਾ ਲੱਗੇ ਕੋਈ ਰਹਿੰਦਾ ਵੀ ਆ।
ਹਾਂ, ਰਹਿੰਦਾ ਵੀ ਹੈ ਜੀ।
ਮੈਂ ਕਿਹਾ ਤੁਹਾਨੂੰ ਜ਼ਿਆਦਾ ਐਕਸਪੀਰੀਅੰਸ।
ਨਹੀਂ, ਸਾਡੇ ਭਾਂਡੇ ਤੇ ਫਿਰ ਜਾਂਦੇ ਛੜਕਦੇ। ਪਰ ਨਹੀਂ, ਹੁਣ ਥੋੜਾ ਬੱਚਾ ਸਿਆਣੇ ਹੋਣ ਕਰਕੇ ਨਾ, ਤੇ ਫਿਰ ਹੁਣ ਥੋੜਾ ਜਿਹਾ ਕੰਮ ਘਟ ਗਿਆ ਵਾ। ਹੁਣ ਇਹ ਆ ਵੀ ਇੱਕ ਦੂਜੇ ਨੂੰ ਸਮਝਾ ਲਈਏ।
ਦਾ ਟਾਈਮ ਹੀ ਨਹੀਂ ਹੁੰਦਾ ਸਾਡੇ ਕੋਲ।
ਬਿਲਕੁਲ, ਇਹ ਵੀ ਹੈ।
ਹਾਂ।
ਕੰਮ 'ਚ ਪੁੱਤ ਰੁੱਝੇ ਰਹਿੰਦੇ ਆ, ਬਿਜ਼ੀ ਰਹਿੰਦੇ ਆ।
8:30 ਵਜੇ ਤੋਂ ਰਾਤ ਦੇ 8 ਵਜੇ ਜਾਂਦੇ ਆ। ਸਹੀ ਗੱਲ।
ਪਿਛਲੇ ਸਾਲ ਜਦੋਂ ਸਾਡੀ ਐਨੀਵਰਸਰੀ ਸੀ ਨਾ, ਉਦੋਂ ਅਸੀਂ YouTube ਤੇ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ ਤੇ ਸਾਨੂੰ ਨਾ ਕੋਈ ਵੀਡੀਓ ਦੀ ਸਟੋਰੀ ਨਾ ਲੱਭੇ ਤੇ ਸਾਡੀ ਹੀ ਸਾਲਗਿਰਾ ਤੇ ਆਪਾਂ ਵਿਆਹ ਦੀ ਸਾਲਗਿਰਾ ਤੇ ਵੀਡੀਓ ਬਣਾਤੀ ਸੀ। ਮੈਂ ਇਹਨਾਂ ਨੂੰ ਹੁਣ ਕਹਿਣੀ ਤੇ ਇਸ ਵਾਰ ਸਾਨੂੰ ਦੀਦੀ ਹੋਣੀ ਮਿਲ ਗਿਆ ਤੇ ਹੁਣ ਅਸੀਂ ਦੀਦੀ ਹੋਣਾਂ ਨਾਲ ਵੀਡੀਓ ਕਰਦੇ ਆ।
ਬਿਲਕੁਲ।
ਚਲੋ ਵਧੀਆ ਗੱਲ ਆ।
ਵੱਧ ਤੋਂ ਵੱਧ ਪਿਆਰ ਦਿਆ ਕਰੋ ਤੁਸੀਂ ਸਾਰੇ ਭੈਣ ਭਰਾ ਤੇ।
ਬੜੇ ਵਧੀਆ ਕਮੈਂਟ ਕਰਦੇ ਆ ਸਾਰੇ, ਪਰ ਕੁਛ ਦੋ ਤਿੰਨ ਜਣੇ ਹੈਗੇ ਆ
ਹੈ ਵੀ ਆ।
ਪਤਾ ਵੀ ਹੁਣ ਨਵਾਂ ਨਵਾਂ ਕੰਮ ਅਜੇ ਸ਼ੁਰੂ ਕੀਤਾ ਨਾ, ਤੇ ਉਹਦੇ ਗੱਲ ਕਰਨ ਦਾ ਪਤਾ ਵੀ ਨਹੀਂ ਲੱਗਦਾ।
ਜਿਹੜੇ ਨੈਗੇਟਿਵ ਜ਼ਿਆਦਾ ਕਮੈਂਟ ਕਰਦੇ
ਸਾਨੂੰ ਇੰਨਾ ਚਿਰ ਹੋ ਗਿਆ, ਸਾਨੂੰ ਨਹੀਂ ਪਤਾ ਲੱਗਦਾ ਵੀ ਕੀ ਗੱਲ ਕਰਨੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਭਾਜੀ।
ਟੀਮ ਆ ਨਵੀਂ ਟੀਮ ਨੂੰ ਥੋੜਾ ਜਿਹਾ ਐਡਜਸਟ ਹੁੰਦਿਆਂ ਟਾਈਮ ਲੱਗਦਾ ਵਾ।
ਹਾਂਜੀ, ਹਾਂਜੀ।
ਤੇ ਸਾਰੇ ਭੈਣ ਭਰਾ ਤੁਸੀਂ ਇਹ ਗੱਲ ਨੂੰ ਸਵੀਕਾਰ ਕਰਿਆ ਕਰੋ।
ਹਾਂ, ਨਾਲੇ
ਨਹੀਂ, ਅੱਗੇ ਤੋਂ ਗਾਂਹ ਗਾਂਹ ਇੰਪਰੂਵ ਹੁੰਦਾ ਜਾਏਗਾ ਤੇ ਨਵਾਂ ਨਵਾਂ ਬੰਦਾ ਝੱਕਦਾ ਵੀ ਆ ਕਿ ਆਹ ਗੱਲ ਮੈਂ ਕਰਾਂ ਜਾਂ ਨਾ ਕਰਾਂ।
ਤੇ ਬਾਕੀ ਇਹ ਆ ਕਿ ਤੁਸੀਂ ਸਾਡੇ ਤਾਈ ਜੀ ਦੀ ਐਕਟਿੰਗ ਬਹੁਤ ਪਸੰਦ ਕਰਦੇ ਜੀ। ਇਹਨਾਂ ਦੀ ਐਕਟਿੰਗ ਵੀ ਨੈਚੁਰਲ ਹੁੰਦੀ ਆ, ਜੋ ਘਰਾਂ ਵਿੱਚ ਹੁੰਦਾ ਓਦਾਂ ਦਾ, ਤੇ ਸਾਰੇ ਭੈਣ ਭਰਾ ਬੜਾ ਪਿਆਰ ਦਿੰਦੇ ਆ, ਤੇ ਏਦਾਂ ਹੀ ਇਹਨਾਂ ਨੂੰ ਪਿਆਰ ਦਿਓ ਤੁਸੀਂ।
ਉਧਰ ਕੁੱਕਰ ਦੀ ਸੀਟੀ ਵੀ ਵੱਜ ਗਈ ਆ।
ਇਹ ਸਾਡੇ ਵਲੌਗ ਵਿੱਚ ਪਹਿਲੀ ਵਾਰੀ ਆਏ ਨੇ ਤਾਈ ਜੀ।
ਹਾਂ।
ਤੇ ਹੋਪ ਸੋ ਅਗਾੜੀ ਇਹਨਾਂ ਨਾਲ ਵੀ ਵਧੀਆ ਕੰਮ ਕਰਾਂਗੇ ਆਪਾਂ। ਹਾਂਜੀ, ਹਾਂਜੀ, ਹਾਂਜੀ।
ਤਾਈ ਫਿਰ ਗੁੱਸਾ ਵੀ ਕੱਢ ਲੈਂਦੀ ਆ ਨਾ ਇੱਥੇ।
ਨਹੀਂ, ਵੀਡੀਓ ਬਣਾਉਣਾ ਵਧੀਆ ਆ। ਇੱਕ ਤੇ ਦੋਵਾਂ ਜੀਆਂ ਨੂੰ ਗੁੱਸੇ ਵੀ ਨਿਕਲ ਜਾਂਦੇ ਆ ਤੇ ਨਾਲੇ ਵੀਡੀਓ ਵੀ ਬਣ ਜਾਂਦੀ ਆ।
ਅਸਲ ਸਹੀ ਗੱਲ ਪੁੱਛੇ ਤਾਂ ਹੈ, ਇਹ ਦੋਵੇਂ ਜੀ ਸਵੇਰ ਤੇ ਲੜੇ ਸੀ।
ਅੱਛਾ, ਅੱਛਾ।
ਆ ਤੁਹਾਡੇ ਆਉਣ ਕਰਕੇ ਸਾਡੀ ਸੁਲਾਹ ਹੋ ਗਈ ਤੇ ਨਹੀਂ ਸਾਡਾ ਕੰਮ ਚੱਲਣ ਡਿਆ। ਕਿਉਂ ਭਗਵਾਨ ਨੇ ਏਦਾਂ ਹੀ ਆ।
ਭਾਜੀ, ਇਹ ਵੀ ਵਧੀਆ ਹੈਗਾ ਕਿ ਸੁਲਾਹ ਹੋ ਗਈ।
ਲੜਾਈ ਵੀ ਕੋਈ ਵੱਡੀ ਗੱਲ ਨਹੀਂ। ਮੈਂ ਨਾ ਝਾੜੂ ਲਾ ਕੇ ਹਟੀ ਤੇ ਮੇਰਾ ਲੱਕ ਦਰਦ ਹੋਣ ਡਿਆ ਸੀ। ਇਹ ਕਰੀ ਜਾਣ ਨਹਾ ਲਾ ਹੁਣ, ਮੁੜ ਕੇ ਉਹਨਾਂ ਵੀਡੀਓ ਬਣਾਉਣ ਆ ਜਾਣਾ ਵਾ, ਰੋਟੀ ਖਾਣੀ ਆ। ਮੈਂ ਕਿਹਾ ਜੇ ਜ਼ਿਆਦਾ ਭੁੱਖ ਲੱਗੀ ਨਾ, ਤੁਸੀਂ ਖਾ ਲਓ ਫਿਰ, ਕੋਈ ਨਹੀਂ, ਮੈਂ ਆਪੇ ਠਹਿਰ ਕੇ ਖਾ ਲੂੰ। ਫਿਰ ਏਦਾਂ ਹੀ ਕੀਤਾ, ਪਾ ਕੇ ਰੋਟੀ ਤਾਂ ਖਾ ਲਈ। ਹੁਣ ਮੈਂ ਜਿਹੜੀ ਸ਼ਾਮਾਂ ਦੀ ਰੋਟੀ ਬਣਨੀ ਆ ਨਾ, ਉਹ ਸਰਦਾਰ ਨੇ ਇਕੱਲੀ ਖਾਊ ਫਿਰ।
ਨਹੀਂ ਬਾਊ, ਏਦਾਂ ਨਾ ਕਰ। ਮੇਰੀ ਗੱਲ ਸੁਣ, ਏਦਾਂ ਨਾ ਕਰ, ਰੋਟੀ ਇਕੱਠੇ ਖਾਣੀ ਆ। ਹੈਂ?
ਸਵੇਰੇ ਇਕੱਠੇ ਖਾਂਦੇ।
ਚੱਲ ਕਿਸੇ ਵੇਲੇ ਬੰਦਾ ਗੁੱਸੇ 'ਚ ਆ ਵੀ ਜਾਂਦਾ।
ਇਹ ਅਗਰ ਬੰਦੇ ਨੂੰ ਭੁੱਖ ਜ਼ਿਆਦਾ ਲੱਗੀ ਹੈ ਨਾ, ਤੇ ਖਾ ਲਈ ਤੇ ਕੋਈ ਗੱਲ ਨਹੀਂ।
ਮੈਂ ਤਾਈ ਜੀ ਇਹਨਾਂ ਨੂੰ ਬੜਾ ਕਿਹਾ, ਮੈਂ ਕਿਹਾ ਵੀ ਰਮਨ ਉੱਠ, ਉੱਠ ਕੇ ਨਹਾ, ਤੇ ਇਹ ਪਤਾ ਨਹੀਂ ਕਿਹਦਾ ਵਲੌਗ ਜਿਹਾ ਵੇਖਣ ਡਈ।
ਸਮਝ ਲਿਓ ਕਿ ਗੁਰਦੁਆਰਾ ਸਾਹਿਬ ਦਾ ਲੰਗਰ ਹੀ ਪਹਿਲੇ ਭਾਜੀ ਖਾ ਲਿਆ, ਬਾਅਦ ਚ ਬੀਬੀਆਂ ਦਾ।
ਪਰ ਨਹੀਂ, ਅਸੀਂ ਉਡੀਕਦੇ, ਕੱਦੂ ਕਰਦੇ ਨਾ ਗਰਮੀਆਂ ਵਿੱਚ, ਅਸੀਂ 2-2 ਵਜੇ ਤੱਕ ਵੀ ਰਾਤ ਇਹਨਾਂ ਨੂੰ ਉਡੀਕਦੇ ਤੇ ਘਰ
ਫੇਰ ਭਾਜੀ ਗੱਲ ਗਲਤ ਆ।
ਮੇਰੀ ਗੱਲ ਸੁਣੋ।
ਰੋਟੀ ਨਹੀਂ ਖਾਣੀ।
ਨਹੀਂ, ਚੱਲ ਮੈਂ ਮੰਨਦਾ ਵੀ ਤੁਸੀਂ 2 ਵਜੇ ਰੋਟੀ ਖਾਂਦੇ ਜੇ, ਮੈਂ ਕੰਮ ਕਰਦਾ ਤੇ ਤੁਸੀਂ ਮੈਨੂੰ ਉਡੀਕਦੇ। ਜਿਹੜਾ ਹੁਣ ਏਦਾਂ ਮੋਬਾਈਲ ਫੜ ਕੇ ਤੇ ਆਖਣਾ ਵੀ ਮੈਨੂੰ ਪਤਾ ਉਡੀਕੇ।
ਨਹੀਂ, ਇਹ ਵੀ ਤੇ ਸਾਡਾ ਕੰਮ ਹੀ ਆ।
ਨਹੀਂ, ਕੰਮ ਉਹ ਸੱਚ ਦੱਸ, ਉਹ ਤੂੰ ਕੀ ਵੇਖਣ ਡਈ ਆ ਫਿਰ?
ਕੁਛ ਵੇਖਣ ਦਾ, ਹੋਵਾਂਗੇ ਵੇਖਣ ਦੇ, ਤੇ ਕੁਛ ਸਿੱਖਾਂਗੇ ਆਪਾਂ।
ਚਲੋ।
ਉਹਦਾ ਕੰਮ ਹੈ ਰਾਈਟਰ, ਸਟੋਰੀ ਰਾਈਟਰ ਹੈ, ਬਹੁਤ ਕੁਛ ਵੇਖ ਸਕਦੇ।
ਚਲੋ, ਇੰਨਾ ਵਾ ਕਿ ਭਾਬੀ ਜੀ ਬਣਾ ਲੈਣਗੇ, ਠੀਕ ਆ, ਨਹੀਂ ਤੇ ਆਪ ਨਾ ਕਿਤੇ ਬਣਾਉਣੀ ਪਵੇ।
ਨਹੀਂ, ਚੱਲ, ਬਣਾ ਬਣੂ ਲਈਦਾ ਸਮਾਨ।
ਫਿਰ ਜ਼ਿਆਦਾ
ਨਹੀਂ, ਉਹਨਾਂ ਨੂੰ ਸੁਲਾਹ ਹੋ ਗਈ, ਸਮਝ ਲੱਗੇ।
ਪਰ ਨਹੀਂ, ਸੁਲਾਹ ਇੰਨੀ ਨਹੀਂ ਹੋਈ, ਰੋਟੀ ਰਾਤ ਦੀ ਇਕੱਲੇ ਹੀ ਖਾਣੀ।
ਨਾ ਯਾਰ, ਏਦਾਂ ਨਾ ਕਰ।
ਇਹ ਗੱਲ
ਇਹ ਬਦਲਾ ਲੈਣਾ ਹੀ ਲੈਣਾ।
ਕੱਲੇ ਬਹਿ ਤੇ ਤੂੰ ਬਹਿ ਪਾ ਕੇ। ਮੁੰਡੇ ਆਣ ਕੇ ਤੇ ਨਾਲ ਲੱਗ ਗਈ।
ਆ ਫਿਰ ਏਦਾਂ ਕਰਨਾ ਹੁਣ ਤੇ। ਆ ਵੇਖ ਲਾ, ਮਾਤਾ ਨੇ ਗੱਲ ਸਹੀ ਕੀਤੀ ਕਿ ਨਹੀਂ?
ਤਾਈ ਨੇ ਸਿਆਣੀ ਗੱਲ।
ਹੋਰ।
ਇਹ ਕਿੱਦਾਂ ਕੱਲੀ ਖਾ ਲੂਗੀ?
ਕਿੱਦਾਂ ਖਾ ਲਊਗੀ? ਉਹਨੂੰ ਡੂੰਘਾ ਤੇ ਅਗਾੜੀ ਚੁੱਕਣਾ ਰਹੀ।
ਇਹ ਬਹਿ ਕੇ ਖਾ ਲੈ, ਫਿਰ ਇਹਦੀ ਖਾਉ, ਤੂੰ ਵੀ ਖਾਈ ਚੱਲ। ਹਾਂ, ਕੱਲੀ ਕਿੱਦਾਂ ਖਾਂਦੀ ਆ?
ਚਲੋ।
ਏਦਾਂ ਦੀਆਂ ਲੜਾਈਆਂ ਪੜਾਈਆਂ ਨਿੱਕੀਆਂ ਮੋਟੀਆਂ
ਉਹ ਤੇ ਘਰਾਂ ਚ ਹੁੰਦੀਆਂ ਰਹਿੰਦੀਆਂ ਪੁੱਤ।
ਪਿਆਰ ਵੀ ਤਾਂ ਹੀ ਵੱਧਦਾ ਕਿ ਨਹੀਂ? ਤੇ ਜਿਹੜੇ ਬੰਦੇ ਨੇ ਲੜਨਾ ਨਹੀਂ ਆਪਸ ਵਿੱਚ, ਪਿਆਰ ਕਿੱਥੋਂ ਵਧਣਾ?
ਬਿਲਕੁਲ, ਸਹੀ ਗੱਲ ਹੈ ਭਾਜੀ।
ਹਾਂ।
ਚਲੋ, ਬਾਕੀ ਅਸੀਂ ਤੁਹਾਨੂੰ ਮਿਲਾਣਾ ਸੀ, ਹੁਣ ਇਹਨਾਂ ਨਾਲ ਮਿਲਾਤਾ।
ਹਾਂ, ਠੀਕ।
ਹੁਣ
ਮਿਲਦੇ ਹਾਂ ਤੁਹਾਨੂੰ ਆਪਣੀ ਅਗਾੜੀ ਆਉਣ ਵਾਲੀ ਵੀਡੀਓ 'ਚ।
ਠੀਕ।
ਤੇ
ਠੀਕ ਹੈ ਜੀ।
ਬੜਾ ਪਿਆਰ ਦੇਣ ਡਏ ਤੁਸੀਂ ਸਾਰੇ ਭੈਣ ਭਰਾ, ਏਦਾਂ ਹੀ ਪਿਆਰ ਆਪਣਾ ਬਣਾ ਕੇ ਰੱਖਿਓ।
ਨਾਲੇ ਬਣਿਆ ਰਹੇ ਤੇ ਚੰਗਾ ਵਾ, ਵਧੀਆ।
ਸਾਡੇ ਸਹਿਯੋਗ ਦੀ ਬਹੁਤ ਲੋੜ ਵਾ।
ਚਲੋ, ਕੁੱਕਰ ਨੂੰ ਸੀਟੀ ਦੇ।
ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਸਾਰਿਆਂ।
ਤੇ ਹੁਣ ਜਾਂਦੇ ਆ ਤੇ ਨਾਲੇ ਕੁਛ ਖਾ ਲੈਂਦੇ ਆ ਹਲਕਾ ਫੁਲਕਾ ਜਿਹਾ। ਤੇ
ਬਾਕੀ ਤੁਹਾਨੂੰ ਪਤਾ ਮੌਸਮ ਚੇਂਜ ਆ ਤੇ ਉਹਦੇ ਕਰਕੇ ਹੁਣ ਜ਼ਿਆਦਾ ਕੁਛ ਖਾਧਾ ਨਹੀਂ ਜਾਂਦਾ ਹੈਗਾ। ਸੋ ਮੰਮੀ ਹੋਣੀ ਵੀ ਠੀਕ ਨਹੀਂ ਹੈਗੇ। ਮੰਮੀ ਹਜ਼ੂਰ ਸਾਹਿਬ ਗਏ ਸੀ, ਮੰਮੀ ਡੈਡੀ, ਤੇ ਉਹ ਆਏ ਨੇ ਤੇ ਉਹਨਾਂ ਦਾ ਕਾਫੀ ਗਲਾ ਵਗੈਰਾ ਖਰਾਬ ਆ। ਤੇ ਫਿਰ ਅਸੀਂ ਕਿਹਾ ਕਿ ਆਪਾਂ ਘਰ ਫਿਰ ਕੁਛ ਨਹੀਂ ਲੈ ਕੇ ਜਾਵਾਂਗੇ ਕਿ ਫਿਰ ਹਨਾ ਐਵੇਂ ਜ਼ਿਆਦਾ ਬਿਮਾਰ ਹੋ ਜਾਂਦੇ, ਇਸ ਲਈ ਬਾਹਰ ਹੀ ਕੋਈ ਹਲਕਾ ਫੁਲਕਾ ਖਾ ਲਾਂਗੇ।
ਹਾਂ, ਸਹੀ ਆ।
ਹਾਂਜੀ।
ਮਾੜਾ ਮੋਟਾ ਕੁਛ ਖਾ ਲੈਂਦੇ ਆ।
ਅੱਜ ਤੇ ਮੈਂ ਫਰਮਾਇਸ਼ ਕਰੂੰਗੀ ਤੇ ਇਹ ਪੂਰੀ ਕਰਨਗੇ। ਕਿਉਂ ਸਰਦਾਰ ਸਾਹਿਬ?
ਸਹੀ ਗੱਲ ਆ।
ਚਲੋ ਤੇ ਚੱਲਦੇ ਆ ਗੁਰਦਾਸਪੁਰ, ਦੇਖਦੇ ਆ ਕੀ ਖਵਾਉਂਦੇ ਅੱਜ ਮੈਨੂੰ। ਚਲੋ ਜੀ।
ਖਾ ਪੀ ਲਿਆ ਥੋੜਾ ਬਹੁਤਾ।
ਅੱਜ ਮੇਰੀ ਫਰਮਾਇਸ਼ ਪੂਰੀ ਹੋਈ ਆ। ਮੈਂ ਕਿਹਾ ਸੀ ਮੈਂ ਪੀਜ਼ਾ ਖਾਣਾ, ਸੋ ਸਰਦਾਰ ਸਾਹਿਬ ਨੇ ਮੇਰੀ ਫਰਮਾਇਸ਼ ਪੂਰੀ ਕੀਤੀ ਆ।
ਚਲੋ।
ਚਲੋ, ਹੁਣ ਅਸੀਂ ਚੱਲੇ ਆ ਘਰੇ।
ਕਦੀ ਕਦੀ ਵਾਲੀ ਨਾ ਫਰਮਾਇਸ਼ ਪੂਰੀ ਕਰ ਲੈਣੀ ਚਾਹੀਦੀ ਹੈ, ਜਿਹੜੀਆਂ ਰੋਜ਼ ਰੋਜ਼ ਹੁੰਦੀਆਂ ਨਾ, ਉਹ ਨਹੀਂ ਕਰਨੀਆਂ ਚਾਹੀਦੀਆਂ।
ਕਦੀ ਕਦੀ ਕਹਿ ਦੋ ਕਿ ਅੱਜ ਐਨੀਵਰਸਰੀ ਸੀ ਤਾਂ ਹੀ ਫਰਮਾਇਸ਼ ਪੂਰੀ ਕੀਤੀ ਸੀ, ਅੱਗੇ ਪਿੱਛੇ ਨਹੀਂ ਹੁੰਦੀ।
ਕਦੇ ਕਦੇ ਕਰ ਲੈਣੀ ਚਾਹੀਦੀ ਆ।
ਬਾਕੀ ਨਾ ਸਰਦਾਰ ਸਾਹਿਬ ਲਈ ਇੱਕ ਸਰਪ੍ਰਾਈਜ਼ ਆ। ਸਰਪ੍ਰਾਈਜ਼ ਤੇ ਮੈਂ ਇਹਨਾਂ ਨੂੰ ਬੜੇ ਦਿੱਤੇ ਆ ਇਹਨਾਂ ਦੇ ਬਰਥਡੇ ਤੇ, ਐਨੀਵਰਸਰੀ ਤੇ, ਬਟ ਆਹ ਵਾਲਾ ਸਰਪ੍ਰਾਈਜ਼ ਨਾ ਕੁਛ ਸਪੈਸ਼ਲ ਆ। ਠੀਕ ਆ ਸਰਦਾਰ ਸਾਹਿਬ, ਇਹ ਅਸੀਂ ਤੁਹਾਨੂੰ ਘਰੇ ਜਾ ਕੇ ਦਿਖਾਉਂਦੇ ਆ ਕੀ ਸਰਪ੍ਰਾਈਜ਼ ਆ।
ਕੀ ਸਰਪ੍ਰਾਈਜ਼ ਮਿਲਿਆ।
ਹਾਂ।
ਜਾਂ ਮਿਲੂਗਾ।
ਮੈਨੂੰ ਤਾਂ ਕੁਛ ਨਹੀਂ ਮਿਲਿਆ, ਪਰ ਚਲੋ ਮੈਂ ਤੇ ਦੇ ਸਕਦੀ ਆ ਨਾ। ਐਨੀਵਰਸਰੀ ਤੇ ਦੋਨਾਂ ਦੀ ਆ, ਉਧਰੋਂ ਮਿਲ ਜੇ, ਇਧਰੋਂ ਮਿਲ ਜੇ, ਸਭ ਇੱਕੋ ਹੀ ਹਿਸਾਬ ਹੁੰਦਾ ਏ।
ਯਾਰ, ਮਿਲਣਾ ਮੇਰੇ ਪੈਸਿਆਂ ਦਾ ਹੀ ਆ, ਮੈਂ ਤੁਹਾਨੂੰ ਲੈ ਦਾਂ, ਤੁਸੀਂ ਮੈਨੂੰ ਲੈ ਦੋਗੇ।
ਜਾਣੇ ਇਹਨਾਂ ਦੇ ਅਕਾਊਂਟ ਚੋਂ ਹੀ ਆ, ਇਹਨਾਂ ਦੇ ਬਟੂਏ ਚੋਂ ਹੀ ਆ।
ਕੋਈ ਸਿਰਫ ਨਾਂ ਹੀ ਬਣਦਾ ਵਾ ਕਿ ਭਾਈ ਉਹਨੇ ਲੈ ਤਾ ਤੇ ਉਹਨੇ ਲੈ ਤਾ।
ਚਲੋ ਬਾਕੀ ਤੁਹਾਨੂੰ ਜਾ ਕੇ ਦਿਖਾਉਂਦੇ ਆ ਸਰਪ੍ਰਾਈਜ਼ ਕੀ ਆ।
ਲੋ ਜੀ, ਹੁਣ ਆ ਗਿਆ ਟਾਈਮ ਵੈਸੇ ਤੇ ਗਿਫਟ ਮੈਂ ਵੀ ਦਿੰਦਾ ਰਿਹਾ ਪਹਿਲਾਂ ਪਹਿਲਾਂ, ਪਰ ਇਸ ਵਾਰ ਮੈਂ ਕੋਈ ਗਿਫਟ ਨਹੀਂ ਲਿਆ। ਇਸ ਵਾਰ ਆਪਾਂ ਨੂੰ ਮਿਲਣਾ ਆ। ਹਾਂ, ਪਰ ਵੇਖੋ ਕੀ ਮਿਲਦਾ। ਗਿਫਟ ਕਹਿਣ ਡੇ ਵੀ ਲਿਆਂਦਾ ਤੁਹਾਡੇ ਵਾਸਤੇ।
ਗਿਫਟ ਤੇ ਮੈਂ ਬਹੁਤ ਦਿੱਤੇ ਆ, ਪਰ ਇਹ ਕੋਈ ਸਪੈਸ਼ਲ ਜਿਹਾ ਗਿਫਟ। ਚਲੋ। ਬੜੇ ਆ ਸਰਦਾਰ ਸਾਹਿਬ ਕੋਲ।
ਏਦਾਂ ਕਰਦਾ, ਓਪਨ ਕਰਕੇ ਚੈੱਕ ਕਰਦੇ ਆ।
ਓਪਨਿੰਗ ਕਰੋ।
ਇੱਧਰਲੀ ਸਾਈਡ।
ਹਾਂ, ਇੱਧਰ। ਇਹ ਮੈਂ ਵੈਸੇ ਓਪਨ ਕਰਕੇ ਵੇਖ ਲਿਆ ਸੀ, ਕਿਉਂਕਿ ਮੈਨੂੰ ਇਹ ਸੀ ਕਿ ਚੀਜ਼ ਵਧੀਆ ਆਈ ਹੋਵੇ, ਪਰ ਇਹ ਸਪੈਸ਼ਲ ਗਿਫਟ ਆ ਜੋ ਕਿ ਸਰਦਾਰ ਸਾਹਿਬ ਨੂੰ ਪਸੰਦ ਵੀ ਬਹੁਤ ਆਊਗਾ। ਅੱਗੇ ਬੜੇ ਗਿਫਟ ਮਿਲੇ ਏਦਾਂ ਦੇ, ਪਰ ਇਹ ਸਪੈਸ਼ਲ ਆ। ਇਹ ਸਪੈਸ਼ਲ ਕਿਉਂ ਆ, ਇਹ ਮੈਂ ਤੁਹਾਨੂੰ ਦੱਸਦੀ ਆ ਓਪਨਿੰਗ ਤੋਂ ਬਾਅਦ।
ਓ ਵਾਓ, ਕਿਆ ਬਾਤ ਹੈ! ਇਹ ਹੈ ਜੀ ਮਿਲਿਆ ਆਪਣਾ ਗਿਫਟ।
ਇਹ ਸਪੈਸ਼ਲ ਇਸ ਲਈ ਹੈ ਕਿਉਂਕਿ ਇਹਦੇ ਵਿੱਚ ਹੈ ਮੇਰਾ ਪੁੱਤਰ ਸਮਰੱਥ ਸਿੰਘ।
ਸਮਰੱਥ ਸਿੰਘ ਵੀ ਸਾਡੇ ਨਾਲ ਐਡ ਹੋ ਗਿਆ।
ਸਮਰੱਥ ਨਾਲ ਸਾਡੀ ਪਹਿਲੀ ਐਨੀਵਰਸਰੀ ਆ। ਹਾਂ। ਹਾਂਜੀ, ਕਿਵੇਂ ਦਾ ਲੱਗਾ ਸਰਦਾਰ ਸਾਹਿਬ?
ਬੜਾ ਵਧੀਆ, ਘੈਂਟ।
ਇਹ ਉਹ ਵਾਲੀਆਂ ਪਿਕਸ ਆ ਜਿਹੜੀਆਂ ਕਿ ਮੈਮੋਰੇਬਲ ਪਿਕਸ ਆ, ਜੋ ਕਿ ਮੈਨੂੰ ਬਹੁਤ ਪਸੰਦ ਆ। ਸੋ ਮੈਂ ਇਹਨਾਂ ਨੂੰ ਤਾਂ ਦੱਸਿਆ ਨਹੀਂ ਤੇ ਮੈਂ ਫਿਰ ਬਣਵਾਇਆ ਸੀ ਫਰੇਮ। ਕਿਵੇਂ ਦਾ ਲੱਗਾ?
ਤੁਸੀਂ ਵੀ ਦੱਸੋ ਕਮੈਂਟ ਕਰਕੇ ਕਿਵੇਂ ਦਾ ਲੱਗਾ ਤੁਹਾਨੂੰ ਗਿਫਟ।
ਇਹ ਫਰੇਮ ਅਸੀਂ ਉਹ ਸਾਹਮਣੇ ਲਗਾਵਾਂਗੇ, ਉਹ ਉਤਾਰ ਦਾਂਗੇ ਫੋਟੋ।
ਵਧੀਆ ਲੱਗਾ, ਪਰ ਗਿਫਟ ਤੇ ਆਪਾਂ ਨੂੰ ਮਿਲ ਗਿਆ, ਪਰ ਮੈਂ ਕੁਛ ਨਹੀਂ ਲਿਆ।
ਇਹ ਇਸ ਵਾਰੀ ਕੰਜੂਸੀ ਕਰ ਗਏ।
ਇਸ ਵਾਰੀ ਨਾ ਮੇਰਾ ਗਿਫਟ ਪੈਂਡਿੰਗ ਆ ਹਲੇ।
ਹਾਂ, ਇਹ ਫਿਰ ਇੱਕ ਵਾਰ ਦੇਣਗੇ ਨਾ, ਵਧੀਆ ਦੇਣਗੇ।
ਚਲੋ ਵੇਖਦੇ ਆ ਕੀ ਗਿਫਟ ਦਿੰਦੇ ਆ।
ਹਾਂ, ਚਲੋ।
ਉਹ ਹਲੇ ਸਸਪੈਂਸ ਹੀ ਆ।
ਸਸਪੈਂਸ ਰੱਖਣਾ ਉਹਨਾਂ ਨੇ।
ਤੇ ਵੇਖਦੇ ਆ।
ਬਾਕੀ ਉਮੀਦ ਕਰਦੇ ਆ ਕਿ ਤੁਹਾਨੂੰ ਸਾਡਾ ਵਲੌਗ ਵਧੀਆ ਲੱਗੂਗਾ ਤੇ ਇਹ ਸਰਪ੍ਰਾਈਜ਼ ਵੀ ਜਿਹੜਾ ਅਸੀਂ ਤੁਹਾਨੂੰ ਦਿਖਾਤਾ। ਤੇ ਬਾਕੀ ਅਸੀਂ ਵੀਡੀਓਜ਼ ਵਗੈਰਾ ਅਪਲੋਡ ਕਰੀਦੀ ਆ, ਤੁਸੀਂ ਭੈਣ ਭਰਾ
ਬੜਾ ਪਿਆਰ ਦੇ ਰਹੇ ਹੋ ਤੁਸੀਂ ਸਾਡੀ ਵੀਡੀਓ ਨੂੰ, ਤੇ ਉਮੀਦ ਕਰਦੇ ਆ ਕਿ ਇਹ ਪਿਆਰ ਤੁਸੀਂ ਅੱਗੇ ਵੀ ਬਣਾ ਕੇ ਰੱਖੋਗੇ।
ਬਣਾ ਕੇ ਰੱਖੋਗੇ। ਤੇ ਵਲੌਗ ਅਸੀਂ ਬਹੁਤ ਰੇਅਰ ਪਾਉਂਦੇ ਆ, ਕਦੀ ਕਦੀ ਪਾਉਂਦੇ ਆ, ਜਿਵੇਂ ਕੋਈ ਸਪੈਸ਼ਲ ਡੇ ਹੋਵੇ ਤਾਂ ਪਾਈਦਾ, ਜਾਂ ਕਿਤੇ ਸਪੈਸ਼ਲੀ ਜਾਣਾ ਹੋਵੇ ਤੇ ਉਦੋਂ ਵਲੌਗ ਪਾਈਦਾ। ਸੋ ਮੈਂ ਕਿਹਾ ਚਲੋ ਐਨੀਵਰਸਰੀ ਤੇ ਹੈਗੀ ਆ ਤੇ ਚਲੋ ਵਲੌਗ ਪਾ ਦਿੰਦੇ ਆ ਨਾਲ।
ਵਲੌਗ ਪਾ ਲੈਂਦੇ ਇੱਕ।
ਤੇ ਬਾਕੀ ਚਲੋ ਠੀਕ ਆ, ਹੁਣ ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਨਾਲ ਮਿਲਾਂਗੇ, ਕਿਉਂਕਿ ਹੁਣ ਵੀਡੀਓ ਅਪਲੋਡ ਕਰਾਂਗੇ, ਵਲੌਗ ਤੇ ਕਦੇ ਕਦਾਈ ਪਾਵਾਂਗੇ, ਪਰ ਪਾਵਾਂਗੇ। ਸਾਰੇ ਭੈਣ ਭਰਾ ਸਾਨੂੰ ਇੰਨਾ ਪਿਆਰ ਕਰਦੇ ਆ, ਤੇ ਅਸੀਂ ਕੋਈ ਨਹੀਂ ਪਾਵਾਂਗੇ।
ਬਿਲਕੁਲ, ਬਿਲਕੁਲ।
ਚਲੋ ਠੀਕ ਹੈ ਫਿਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।